ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਅੱਜ ਪਹੁੰਚੇ ਸੀਗੇ ਅਸੀਂ ਪਿੰਡ ਭਦੌੜ ਤੇ ਚੁੰਗਾਂ ਵਾਲੀ ਸੜਕ ਤੇ ਹਨਾ ਜੀ, ਆਪਣੇ ਪੱਤੀ
ਪੱਤੀ ਦੀਪ ਸਿੰਘ ਵਿਧਾਤਾ ਰੋਡ, ਓਂਕਾਰ ਸਿੰਘ ਬਰਾੜ ਦੇ ਘਰ।
ਪੱਤੀ ਦੀਪ ਸਿੰਘ ਵਿਧਾਤਾ ਰੋਡ ਜੀ, ਬਾਈ ਓਂਕਾਰ ਸਿੰਘ ਦੇ ਘਰ ਦੀ ਵੀਡੀਓ ਆ ਜੀ। ਤਾਂ ਤੁਹਾਨੂੰ ਬਾਕੀ ਡਿਟੇਲ ਦੇਵਾਂਗੇ ਸਾਰੀ, ਨੰਬਰ ਵੀ ਦੇਵਾਂਗੇ। ਚੰਗੇ ਦੁੱਧ ਵਾਲੀ ਝੋਟੀ ਆ ਜੀ, ਲਿਆਓ ਜੀ। ਬਾਕੀ ਹਰ ਪੱਖੋਂ ਬਰੀਡ ਦੇ ਕਰੈਕਟਰ ਬਹੁਤ ਸੋਹਣੇ ਦਿਖਾਉਂਦੀ ਹੈ ਝੋਟੀ। ਇਹ ਸੂਆ ਕਿੰਨਵਾਂ ਜੀ? ਇਹ ਦੂਜਾ ਸੂਆ ਜੀ।
ਦੂਜਾ ਜੀ।
ਲਓ ਵੀ ਥਣ ਥੁਣ ਵੀ ਦੇਖ ਸਕਦੇ ਆ, ਬਾਕੀ ਦੁੱਧ ਦੀ ਡਿਟੇਲ ਵੀ ਦੱਸਦੇ ਆ। ਤੇ ਅੱਜ ਸੂਈ ਨੂੰ ਇਹਨੂੰ ਥੋੜੇ ਦਿਨ ਹੀ ਹੋਏ ਤੇ ਮਗਰ ਹੈਗਾ ਇਹਦੇ ਕੱਟਾ ਜੀ, ਆਹ ਜਿਹੜਾ ਬੱਚਾ ਛੋਟਾ।
ਇਹ ਜਵਰਾਜ ਦੀ ਧੀ ਹੈ ਜੀ।
ਅੱਛਾ, ਇਹ ਜੋਗਰਾਜ ਦੀ ਧੀ ਹੈ ਜੀ। ਤੇ ਇਹਨੇ ਪਹਿਲਾਂ ਨੇ ਦੁੱਧ ਕਿੰਨਾ ਦਿੱਤਾ ਸੀਗਾ ਜੀ?
ਪਹਿਲੇ ਸੂਏ ਨੇ 12 ਲੀਟਰ ਦੁੱਧ ਦਿੱਤਾ ਜੀ।
ਓਕੇ। ਤੇ ਹੁਣ ਦੀ ਜਿਹੜੀ ਸਪੀਡ ਦੇ ਨਾਲ, ਜਿਹੜੇ ਹਿਸਾਬ ਦੇ ਨਾਲ ਦੁੱਧ ਹੈ, ਤਾਂ ਹੁਣ ਤਾਂ ਮੇਰੇ ਹਿਸਾਬ ਦੇ ਨਾਲ ਇਹ ਚੰਗਾ ਦੇ ਸਕਦੀ ਹੈ ਜੀ, ਹਨਾ?
ਹਾਂਜੀ।
ਦੁੱਧ ਉਮੀਦ ਹੈ ਤੋਂ ਚੰਗੇ ਦੁੱਧ ਦੀ।
13 14 ਤੇ ਚਲੀ ਗਈ ਹੈ ਜੀ।
ਅੱਜ ਦਿਨ ਕਿੰਨੇ ਹੋਏ ਆ ਜੀ ਇਹਨੂੰ?
ਇਹ 3 ਤਰੀਕ ਦੀ ਸੂਈ ਹੈ ਜੀ।
3 ਤਰੀਕ ਦੀ ਸੂਈ ਹੈ ਜੀ। ਮੋੜ ਲਿਓ ਜੀ। ਲਓ ਵੀ ਮਿੱਤਰੋ, ਪਿੱਠ ਪੁੜਾ ਦੇਖ ਸਕਦੇ ਆ ਤੁਸੀਂ ਤੇ ਖੜਮੇ ਪੁੜੇ ਦੀ, ਬਾਕੀ ਸਿੰਗਾਂ ਤੋਂ ਲਾ ਕੇ ਹਰ ਪੱਖੋਂ ਕਰੈਕਟਰ ਬਰੀਡ ਦੇ ਫੁੱਲ ਦਿਖਾਉਂਦੀ ਹੈ।
ਇੱਕ ਰੰਗੀ ਹੈ ਜੀ, ਇੱਕ ਵੀ ਵਾਲ ਚਿੱਟਾ ਨਹੀਂ।
ਤੇ ਚਿੱਟਾ ਨਹੀਂ, ਹਾਂਜੀ। ਤੇ ਬਾਕੀ ਦੁੱਧ ਨੂੰ ਬਹੁਤ ਜ਼ਿਆਦਾ ਚੰਗੀ ਹੈ। ਤਾਂ 14 ਕਿਲੋ ਦੁੱਧ ਅੱਜ ਜਮ੍ਹਾਂ ਤਿਆਰ ਹੋ ਗਿਆ ਇਹਦਾ। ਤੇ ਬਾਕੀ ਉਮੀਦ ਕਰਦੇ ਆ ਵੀ ਜਿਵੇਂ ਇਹਨੂੰ ਹਜੇ ਦਿਨ ਬੜੇ ਥੋੜ੍ਹੇ ਹੋਏ ਆ, ਵੀ ਇਹਨੇ 17-18 ਲੀਟਰ ਜਿਹੜਾ ਦੁੱਧ ਉਹ ਦੇ ਦੇਣਾ ਜੀ। ਤੇ ਬਾਕੀ ਆਪਾਂ ਕਰਦੇ ਹਾਂ ਡਿਟੇਲ ਦੇ ਵਿੱਚ ਗੱਲ ਸਾਰੀ। ਤੇ ਹਾਂਜੀ, ਬੰਨ ਲਓ ਜੀ, ਬੰਨ ਲਓ। ਨਾਲੇ ਤੜਕੇ ਦਾ ਟਾਈਮ ਬਾਈ, ਹੁਣ ਚੋਈ ਵੀ ਝੋਟੀ ਆ, ਨਾਲੇ ਕੋਈ ਐਦਾਂ ਦੀ ਗੱਲ ਵੀ ਨਹੀਂ ਜਿਵੇਂ ਆਪਾਂ ਕਹਿੰਦੇ ਵੀਡੀਓ ਬਣਾਉਣੀ ਆ ਜਾਂ ਦੁੱਧ ਛੱਡਿਆ ਵਾ ਜਾਂ ਕੁਛ ਵੀ ਨਹੀਂ, 1% ਵੀ ਨਹੀਂ। ਬਸ ਜਿਵੇਂ ਰੋਜ਼ ਰੂਟੀਨ ਦੇ ਵਿੱਚ ਬੱਚੇ ਨੂੰ ਚੰਘਾ ਕੇ ਆਪਣੀ ਚੋਈ ਵੀ, ਹੁਣ ਚੋਈ ਵੀ ਝੋਟੀ ਆ। ਤੇ ਆਰਡਰ ਹੁਣ ਵੀ ਤੁਸੀਂ ਦੇਖੋ, ਜਦੋਂ ਇਹਦਾ ਮਤਲਬ ਚਵਾਈ ਦੇ ਟਾਈਮ ਵੇਲੇ ਤਾਂ ਤੁਸੀਂ ਆਪ ਦੇਖੋਗੇ ਤਾਂ ਬਹੁਤ ਜ਼ਿਆਦਾ ਆਰਡਰ ਉੱਭਰ ਕੇ ਦਾ ਬਾਹਰ ਆਉਂਦਾ। ਤੇ ਹੁਣ ਵੀ ਤੁਸੀਂ ਚੈੱਕ ਕਰ ਸਕਦੇ ਆ ਬਿਲਕੁਲ ਖਾਲੀ ਦਾ ਜਿਹੜੀ ਆਰਡਰ ਕੁਆਲਿਟੀ ਹੈ। ਲਓ ਜੀ ਆਹ ਚੀਜ਼, ਬਾਕੀ ਆਰਡਰ ਨੂੰ ਦੇਖ ਕੇ ਤਾਂ ਝੋਟੀ ਦਾ ਪਤਾ ਲੱਗਦਾ, ਤਾਂ ਤੁਸੀਂ ਆਪ ਹੀ। ਲਓ ਵੀ ਮਿੱਤਰੋ, ਤਾਂ ਜ਼ਿਆਦਾ ਜਾਣਕਾਰੀ ਵਾਸਤੇ ਤੁਹਾਨੂੰ ਨੰਬਰ ਵੀ ਦਿੰਨੇ ਆ, ਤੁਸੀਂ ਕੰਟੈਕਟ ਕਰ ਸਕਦੇ ਆ। ਝੋਟੀ ਆ ਕੇ ਘਰੇ ਝੋਟੀ ਆ, ਕੋਈ ਵਪਾਰੀ ਕੋਲੇ ਨਹੀਂ, ਘਰ ਦੀਆਂ ਮੱਝਾਂ ਤਿਆਰ ਆ ਇਹਨਾਂ ਦੀਆਂ। ਤੇ ਬਾਕੀ ਇਹਦੀ ਭੈਣ ਆ ਜਿਹੜੀ, ਉਹਨੇ ਵੀ ਦੂਜੇ ਸੂਏ 17 ਤੋਂ 18 ਲੀਟਰ ਦੁੱਧ ਜਿਹੜਾ ਦਿੱਤਾ, ਤੁਸੀਂ ਕਰ ਸਕਦੇ ਆ ਚੈੱਕ। ਵਧੀਆ 2-4 ਪਸ਼ੂ ਰੱਖਦੇ ਆ ਤੇ ਘਰੇਲੂ ਮੱਝਾਂ ਆਪਣੀਆਂ, ਜਦੋਂ ਮਰਜ਼ੀ ਦੋਨੇ ਟਾਈਮ ਤੁਸੀਂ ਚੋ ਕੇ ਦੇਖ ਸਕਦੇ ਆ। ਤੇ ਝੋਟੀ ਨੂੰ ਬਾਕੀ ਆਪਾਂ ਸਾਰੀ ਆਜੋ ਕਰਦੇ ਆ ਗੱਲਬਾਤ। ਆਜੋ ਜੀ।
ਇਹ ਆਪਣਾ ਫੁੱਫੜ ਜੀ, ਇਹ ਹੁਣ ਸੂਆ ਤਾਂ ਦੱਸ ਹੀ ਦਿੱਤਾ, ਦੂਜਾ ਸੂਈ ਹੈ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਪਹਿਲੇ ਸੂਏ ਨੇ 12-13 ਕਿਲੋ ਦੁੱਧ ਦਿੱਤਾ।
ਹਾਂਜੀ, 12-13 ਕਿਲੋ ਦੇ ਜੀ।
ਤੇ ਹੁਣ ਇਹਦਾ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 3 ਤਰੀਕ ਦੀ ਸੂਈ ਵਿਆਹ 'ਚ 13 ਹੋ ਗਈ, 10 ਦਿਨ ਹੋ ਗਏ।
10 ਦਿਨ ਹੋ ਗਏ। ਤੇ ਹੁਣ ਦੁੱਧ ਤਿਆਰ ਕਰ ਗਈ?
ਹਾਂ, 14 ਕਿਲੋ ਤੇ ਆ ਜੀ ਹੁਣ।
14 ਕਿਲੋ ਤੋਂ ਤਿਆਰ ਕਰ ਗਈ। ਤੇ ਚੰਗੀ ਉਮੀਦ ਕੀਤੀ ਜਾ ਸਕਦੀ ਹੈ ਹਨਾ?
ਹਾਂਜੀ ਹਾਂਜੀ।
ਕਿ ਉਮੀਦ ਕਰਦੇ ਆ ਵੀ 17-18 ਤੇ ਜਾ ਵੜੂ?
17-18 ਜਾਊ ਜੀ ਮੌਜ ਨਾਲ।
ਕਿਉਂਕਿ ਤੂੰ ਦੱਸਿਆ ਸੀ ਵੀ ਇਹਦੀ ਭੈਣ ਨੇ ਵੀ ਦੁੱਧ ਇੰਨੀ ਦਿੱਤਾ ਹਨਾ?
ਹਾਂ, ਉਹ ਨਾਲ ਹੀ ਖੜੀ ਹੈ ਜੀ, ਉਹ ਚੱਲ ਰਹੀ ਹੈ ਜੀ 17-18 ਤੇ।
ਅੱਛਾ, ਉਹ ਵੀ ਦੂਜਾ ਸੂਆ ਸੂਈ ਵੀ ਹੈ?
ਉਹ ਵੀ ਦੂਜੇ ਹੀ ਆ, ਹਾਂਜੀ।
ਓਕੇ ਜੀ, ਓਕੇ, ਠੀਕ ਹੈ ਜੀ। ਤੇ ਇਹ ਵੀ ਦੂਜਾ ਸੂਆ ਸੂਈ ਹੈ?
ਹਾਂਜੀ।
ਓਕੇ ਜੀ। ਤੇ ਇਹ ਮਤਲਬ ਇੱਕ ਝੋਟੇ 'ਚ ਆ ਗਈਆਂ ਇਹ?
ਹਾਂ, ਇੱਕ ਦੀਆਂ ਯੁਵਰਾਜ ਦੀਆਂ ਹੀ ਹੈ।
ਯੁਵਰਾਜ ਦੀਆਂ ਆ ਗਈਆਂ ਦੋਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹੋ ਤੁਹਾਡੇ ਘਰ ਦੀ ਮਤਲਬ ਇਹ ਆ ਗਏ ਪਸ਼ੂਆਂ ਦੇ ਹਨਾ?
ਹਾਂ, ਘਰ ਦੀ, ਹਾਂਜੀ ਹਾਂਜੀ।
ਤੇ ਇੱਕ ਨੰਬਰ ਬੋਲਿਓ ਜੀ ਤੁਹਾਡਾ।
85261 ਜੀ।
85261 82000, ਇਹ ਨੰਬਰ ਹੈ ਜੀ।
82000। ਹਾਂਜੀ।
ਜ਼ਿਆਦਾ ਜਾਣਕਾਰੀ ਲੈਣ ਵਾਸਤੇ ਫੁੱਫੜ ਜੀ, ਨਾਂ ਕੀ ਹੈ ਤੁਹਾਡਾ?
ਜਗਸੀਰ ਸਿੰਘ ਜੀ।
ਜਗਸੀਰ ਸਿੰਘ ਜੀ। ਤਾਂ ਸਾਰਾ ਐਡਰੈਸ ਇੱਕ ਵਾਰੀ ਬੋਲ ਦਿਓ ਜੀ।
ਹਾਂਜੀ, ਪੱਤੀ ਦੀਪ ਸਿੰਘ, ਭਦੌੜ ਵਿਧਾਤਾ ਰੋਡ ਜੀ।
ਹਾਂਜੀ,
ਜਗਸੀਰ ਸਿੰਘ। ਨੰਬਰ ਹੈਗਾ 85261 82000 ਜੀ।
ਲਓ ਜੀ, ਧੰਨਵਾਦ। ਤੇ ਲਓ ਵੀ ਮਿੱਤਰੋ, ਤੇ ਦੇਖੋ ਬਹੁਤ ਭਰਾਵਾਂ ਦੇ ਕਈ ਦਿਨਾਂ ਤੋਂ ਫੋਨ ਆਈ ਜਾਂਦੇ ਸੀ ਵੀ ਬਾਈ ਕੋਈ ਚੰਗੀ ਝੋਟੀ ਆਵੇ ਤਾਂ ਦੱਸੋ। ਤੁਹਾਨੂੰ ਪਤਾ ਹੀ ਹੁੰਦਾ ਵੀ ਜੇ ਕੋਈ ਚੰਗੀ ਝੋਟੀ ਆਉਂਦੀ, ਇਹ ਵੀ ਰਿਸ਼ਤੇਦਾਰੀ 'ਚ ਖੜੀ ਸੀਗੀ, ਤਾਂ 2-4 ਦਿਨ ਅਸੀਂ ਇੱਧਰ ਉੱਧਰ ਸੀਗੇ ਪ੍ਰੋਗਰਾਮਾਂ ਤੇ, ਤੇ ਇਹਦੀ ਵੀਡੀਓ ਬਣੀ ਨਹੀਂ। ਪਹਿਲਾਂ ਸੂਣ ਵਾਲੀ ਦੀ ਬਣਨੀ ਸੀ, ਤੇ ਹੁਣ ਮੈਂ ਇਹਨਾਂ ਨੂੰ ਕਹਿਤਾ ਸੀ, ਮੈਂ ਕਿਹਾ ਰੋਕ ਲਓ, ਰੋਕਣੀ ਆ ਤਾਂ ਹੋਰ ਹਜੇ, ਕਿਉਂਕਿ ਦੁੱਧ ਇਹਨੇ ਬਹੁਤ ਚੰਗਾ ਦੇ ਜਾਣਾ। ਜਦੋਂ ਦੁੱਧ ਚੰਗਾ ਦੇ ਗਿਆ ਤਾਂ ਤੁਸੀਂ ਐਸਟੀਮੇਟ ਆਪ ਹੀ ਲਾ ਸਕਦੇ ਆ ਤੇ ਫਿਰ ਉਹ ਪਸ਼ੂ ਦੀ ਕੀਮਤ ਕੀ ਬਣ ਜਾਂਦੀ ਹੈ। ਕਿਉਂਕਿ ਅੱਜ ਵੀ ਇਹਨੇ 10 ਦਿਨਾਂ ਦੀ ਸੂਈ ਥੱਲੇ 14 ਕਿਲੋ ਦੁੱਧ ਜਿਹੜਾ ਰੈਡੀ ਹੋ ਗਿਆ। ਇੱਕ ਹੀ ਰਵੇ ਦੇ ਵਿੱਚੋਂ ਆ ਇਹ, ਇੱਕ ਹੀ ਪਿਓ ਦੀਆਂ ਇਹ, ਦੂਜੇ ਦੂਜੇ ਸੂਏ ਸੂਆਂ ਆ। ਜਿਹੜੀ ਦੂਜੇ ਸੂਏ ਸੂ ਕੇ ਇਹਨੇ 17-18 ਲੀਟਰ ਦੁੱਧ ਦਿੱਤਾ, ਤੇ ਇਹ ਦੂਜੇ ਸੂਏ ਹੁਣ ਸੂਈ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।